ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੱਡ ਪਾਪ ਨੇਕੀਆਂ ਕਰ ਲੈ, ਪੜ੍ਹ ਬਾਣੀ ਦੁਖੜੇ ਹਰ ਲੈ। ਛੱਡ ਪਾਪ ਨੇਕੀਆਂ ਕਰ ਲੈ, ਪੜ੍ਹ ਬਾਣੀ ਦੁਖੜੇ ਹਰ ਲੈ। ਉਸ ਦਾਤੇ ਦੀ ਓਟ ਟਿਕਾ ਲੈ, ਕਰ ਨਾ ਹੋਰ ਕੁਵੇਲਾ। ਜਿੰਦੇ ਵੱਟ ਲੈ ਪੂਣੀਆਂ ਨਾਮ ਦੀਆਂ, ਨੀ ਰੱਬ ਚਰਖਾ ਗੇੜਦਾ ਤੇਰਾ। ਜਿੰਦੇ ਵੱਟ ਲੈ ਪੂਣੀਆਂ ਨਾਮ ਦੀਆਂ, ਨੀ ਰੱਬ ਚਰਖਾ ਗੇੜਦਾ ਤੇਰਾ। ਜੇ ਤੂੰ ਜੀਵਨ ਸਫਲ ਬਣਾਉਣਾ, ਪੜ੍ਹਿਆ ਕਰ ਗੁਰਬਾਣੀ ਜੀ। ਨਹੀਂ ਤਾਂ ਵਿੱਚ ਚੁਰਾਸੀ ਰੁਲ ਜੋ ਤੇਰੀ ਜਿੰਦ ਨਿਮਾਣੀ ਜੀ। ਤੈਨੂੰ ਪਤਾ ਨਾ ਲੱਗਣਾ ਜੀ, ਜਦ ਆਣ ਪਾਇਆ ਕਾਲ ਨੇ ਘੇਰਾ। ਜਿੰਦੇ ਵੱਟ ਲੈ ਪੂਣੀਆਂ ਨਾਮ ਦੀਆਂ, ਨੀ ਰੱਬ ਚਰਖਾ ਗੇੜਦਾ ਤੇਰਾ। ਜਿੰਦੇ ਵੱਟ ਲੈ ਪੂਣੀਆਂ ਨਾਮ ਦੀਆਂ, ਨੀ ਰੱਬ ਚਰਖਾ ਗੇੜਦਾ ਤੇਰਾ। ਧੀਆਂ ਪੁੱਤਰ ਸਮਝੇ ਆਪਣੇ, ਝੂਠੇ ਰਿਸ਼ਤੇ ਸਾਰੇ ਜੀ। ਇਸ ਦੁਨੀਆ ਵਿੱਚ ਬੈਠਿਆ ਨੀ ਰਹਿਣਾ, ਛੱਡਣੇ ਮਹਿਲ ਮਨਾਰੇ ਜੀ। ਅਜੇ ਵੀ ਰੱਬ ਦੀ ਬੰਦਗੀ ਕਰ ਲੈ, ਕਿਉਂ ਕਰਿਆ ਮਨ ਹਨੇਰਾ। ਜਿੰਦੇ ਵੱਟ ਲੈ ਪੂਣੀਆਂ ਨਾਮ ਦੀਆਂ, ਨੀ ਰੱਬ ਚਰਖਾ ਗੇੜਦਾ ਤੇਰਾ। ਜਿੰਦੇ ਵੱਟ ਲੈ ਪੂਣੀਆਂ ਨਾਮ ਦੀਆਂ, ਨੀ ਰੱਬ ਚਰਖਾ ਗੇੜਦਾ ਤੇਰਾ। ਛੱਡ ਲੈ ਪਾਪ ਨੇਕੀਆਂ ਕਰ ਲੈ, ਪੜ੍ਹ ਬਾਣੀ ਦੁਖੜੇ ਹਰ ਤੋਂ ਹਰ ਲੈ। ਜਿੰਦੇ ਵੱਟ ਲੈ ਪੂਣੀਆਂ ਨਾਮ ਦੀਆਂ, ਨੀ ਰੱਬ ਚਰਖਾ ਗੇੜਦਾ ਤੇਰਾ। ਜਿੰਦੇ ਵੱਟ ਲੈ ਪੂਣੀਆਂ ਨਾਮ ਦੀਆਂ, ਨੀ ਰੱਬ ਚਰਖਾ ਗੇੜਦਾ ਤੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।